ਬੱਸ ਵਾਲਾ ਉੱਪਰ ਹੀ ਲੈ ਜਾਂਦਾ ਪਿੱਛੇ, ਐ ਧੱਕੀ ਹੁੰਦਾ ਉਸਤਾਦ। ਉਹ ਬਾਰਿਸ਼ ਪੈ ਗਈ ਉੱਪਰ, ਛੇਤੀ ਕਰ। ਲਓ ਜੀ, ਆਹ ਡਿੱਗ ਗਿਆ ਪਹਾੜ। ਉਹ ਕਹਿੰਦਾ ਵੀ ਸ਼ਾਮੀ 4 ਵਜੇ ਖੁੱਲ੍ਹਣਾ, ਹੁਣ ਵੱਜਿਆ 1 ਤੇ ਸਾਰੀਆਂ ਗੱਡੀਆਂ ਖੜ੍ਹੀਆਂ। ਪਿੱਛੋਂ ਕਿਸੇ ਇੱਕ ਟਨਲ ਪਾਰ ਕਰਕੇ ਆ ਗਏ, ਮਤਲਬ ਇੱਦਾਂ ਦਾ ਮੰਡੀ ਵਾਲਾ। ਤੇ ਪੁਲਿਸ ਨਾਲ ਗੱਲ ਕੀਤੀ ਸੀ ਕਿ ਥੋੜ੍ਹੀ ਦੂਰ ਜਾ ਲੈਣ ਸਾਨੂੰ, ਉੱਥੇ ਜਾ ਕੇ ਫੋਟੋ ਫਾਟੋ ਖਿੱਚਣੀ ਆ। ਹੁਣ ਉਹ ਬੰਦੇ ਨਾਲ ਫੇਰ ਗੱਲ ਕਰ ਲਈ ਇੱਕ ਨਾਲ, ਕਹਿੰਦਾ ਕਿਆ ਕਰੋਗੇ ਆਗੇ ਜਾ ਕੇ, ਆਨਾ ਤਾਂ ਵਾਪਸ ਹੀ ਪੜੇਗਾ। ਪਰ ਦੇਖਦੇ ਹਾਂ ਅੱਗੇ ਜਾ ਕੇ, ਹੁਣ ਸਕੂਟਰ ਚੱਕ ਕੇ ਚੱਲਦੇ ਹਾਂ, ਕੀ ਕਹਿੰਦਾ, ਕੀ ਬਣਦੀ ਯਾਰ ਕਹਾਣੀ। ਤੇ ਅੱਗੋਂ ਜਾਏ ਆ ਤੇ ਅੱਜ ਘਰ ਵਾਪਸੀ ਸੀ, ਪਰ ਮੈਨੂੰ ਨੀ ਲੱਗਦਾ ਵੀ ਘਰੇ ਅਸੀਂ ਆਸਾਨੀ ਨਾਲ ਪਹੁੰਚ ਸਕਾਂਗੇ। ਦੇਖਦੇ ਹਾਂ ਮਾਹੌਲ ਕੀ ਕਹਿੰਦਾ।
ਤੂੰ ਰੋਕੀ ਨਾ ਡਰ ਕੇ, ਜੇ ਪੁਲਿਸ ਵਾਲੇ ਖੜੇ ਤਾਂ ਰੋਕੀ।
ਆਹ ਦੇਖੋ ਜੀ, ਮਤਲਬ ਥਾਂ ਥਾਂ ਤੋਂ ਹੋਈ ਵੀ landslide। ਆਹ ਸਾਫ਼ ਕਰਤਾ ਨਾ, ਰਾਤੀ ਸਾਫ਼ ਕੀਤਾ ਹੋਇਆ ਇਹਨਾਂ ਨੇ। ਤੇ ਦੇਖਦੇ ਹਾਂ ਅੱਗੇ ਜਾ ਕੇ ਕਿੰਨਾ ਕੁ ਵਿਊ ਖਰਾਬ ਆ, ਕੀ ਹਿਸਾਬ ਕਿਤਾਬ ਆ।
ਕੈਮਰਾ ਲਾਈ ਤਾਂ ਠੀਕ ਆ ਨਾਲੇ। ਉਦੋਂ ਐਂ ਲੱਗਿਆ ਜਿਵੇਂ ਬਲੌਗਰ ਵਲੌਗਰ ਆ।
कितना टाइम लगेगा?
नहीं भाई, रास्ता आधा घंटे के खोले।
ਲੋ ਜੀ, ਕਹਿੰਦੇ ਘੰਟਾ, ਤਿੰਨ ਲੰਘ ਗਏ, ਤੀਜੇ ਜਾ ਕੇ ਫਸ ਗਏ ਹੈਂ। ਜੀ ਹੈਂ। ਮੈਂ ਕਿਹਾ ਮੰਦਰ ਦਾ ਯਾਰ ਉਹ ਕਰ ਲਾਂਗੇ, ਸ਼ੂਟ ਕਰ ਲਾਂਗੇ, ਮੈਂ ਸਾਨੂੰ ਜਾ ਲੈਣ ਦੇ, ਮਤਲਬ ਮਿੰਨਤਾਂ ਮੁੰਨਤਾਂ ਕੀਤੀਆਂ, ਕਹਿੰਦਾ ਯਾਰ ਬਾਈ ਜੇ ਉਹ ਜੇ ਉਹ, ਤੇ ਮੰਨ ਨਹੀਂ ਗਿਆ। ਫਿਰ ਕਹਿੰਦਾ ਚੱਲ ਯਾਰ ਚੱਲ ਜਾਓ ਨਾ ਤੁਸੀਂ। ਵੇਖ ਲਓ ਖਾਲੀ ਪਿਆ, ਨਾ ਕੋਈ ਅੱਗੇ ਤੇ ਨਾ ਕੋਈ ਪਿੱਛੇ ਹੈ, ਬਿਲਕੁਲ ਖਾਲੀ ਪਿਆ। ਤੇ ਆਪਾਂ ਹੁਣ ਜਾ ਕੇ ਦੇਖਦੇ ਹਾਂ, ਮੰਦਰ ਦਾ ਸ਼ੂਟ ਕਰਦੇ ਹਾਂ ਤੇ ਕੀ ਬਣਦਾ, ਕੀ ਹਿਸਾਬ ਕਿਤਾਬ ਹੈ ਨਾ। ਆਹ ਦੇਖੋ ਜੀ, ਕਿੱਡਾ ਤਕੜਾ ਜਾਮ ਲੱਗਾ ਹੋਇਆ। ਅਸੀਂ ਐਵੇਂ ਦੇ ਜਾਮ ਤਿੰਨ ਤਿੰਨ ਜਾਮ ਕੱਢ ਆਏ ਅਸੀਂ ਇੱਦਾਂ ਦੇ। ਮੈਂ ਇੱਦਾਂ ਹੀ ਕਹਿ ਕੇ ਯੂਟਿਊਬਰ, ਯੂਟਿਊਬਰ, ਬੜੇ ਵੱਡੇ ਯੂਟਿਊਬਰ, ਬਹੁਤ ਵੱਡੇ ਯੂਟਿਊਬਰ ਐ, ਇੱਦਾਂ ਦਾ ਕਹਿ ਕੇ ਕਿੰਨੀ ਦੂਰ ਹੀ ਆ ਗਏ ਅਸੀਂ। ਹੈਂ? ਚੱਲਣ ਦੀ ਗੱਲ ਆ ਨਾ, ਉਹ ਤੱਕ ਚੱਲਦੇ ਅੱਗੇ।
ਓਏ ਆਹੋ, ਉਹ ਤਾਂ ਚੱਲਦੇ ਆ।
ਕੀ ਕਰਾਂ?
ਮੈਂ ਕਿਹਾ
ਰੋਕ ਕੇ ਪਤਾ ਨਹੀਂ ਤੂੰ ਕਿਉਂ ਬਹਿ ਗਿਆ।
ਉਹਨਾਂ ਦੇ ਵਿਊ ਲੈ ਲੈਣੇ ਸਾਰੇ।
ਵਿਊ ਉਹਨਾਂ ਦਾ ਕੀ ਲੈਣਾ ਸੀ, ਉਹਨਾਂ ਨੇ ਕਹਿਣਾ ਦੁਖੀ ਆ, ਪਰੇਸ਼ਾਨ ਆ ਭਰਾਵਾ ਬੈਠੇ, ਔਰ ਉਹਨਾਂ ਦਾ ਕੀ ਰਿਵਿਊ ਇਹੀ ਹੋ ਸਕਦਾ।
ਜਤਿੰਦਰ ਡਰਦਾ ਅੱਗੇ ਪੁਲਿਸ ਵਾਲੇ ਹੋਣੇ।
ਓਏ ਪੁਲਿਸ ਵਾਲੇ ਨਹੀਂ ਗੱਲ ਨਹੀਂ, ਅਗਲੇ ਨੇ ਕਹਿਣਾ ਭੈਣ ਦੀ ਰੂਲ ਫੋਲੋ ਨਹੀਂ ਕੀਤੇ।
ਰੂਲ
ਅਗਲਾ ਭੈਣ ਚਲਾਨ ਕਰ ਦੂੰਗਾ ਵੀ।
ਆਪਾਂ ਉੱਧਰ ਚੱਲਦੀ ਫਿਰ ਪੁਲ ਤੋਂ ਪਰਲੀ ਸਾਈਡ ਤੇ,
ਕਿੱਧਰ ਜਾਣਾ ਵਾ? ਨਹੀਂ, ਆਪਾਂ ਜਾਣਾ ਸਿੱਧਾ ਵਾ ਕਿ ਨਹੀਂ?
ਪੁਲ ਤੋਂ ਖੱਬੇ ਹੱਥ ਜਾਣਾ ਤਾਂ ਬਸ ਸਿੱਧਾ ਆ, ਇੱਧਰ ਕਰ ਲੈ।
ਬਸ ਠੀਕ। ਚੱਲਦੇ ਹਾਂ ਆਪਾਂ, ਉਹ ਗੱਡੀ ਜਾ ਰਹੀ ਹੈ। ਗੱਡੀ ਕਹਿਣਾ ਪੁੱਛ ਕੇ ਆਏ ਆਪਾਂ। ਆਪਾਂ ਕਿਹੜਾ
ਲੋ ਵੀ ਆਖਰੀ ਪੋਸਟ ਰਹਿ ਗਈ ਆ, ਤਿੰਨ ਪੋਸਟਾਂ ਪਾਰ ਕਰ ਆਏ। ਉਹ ਦੇਖੋ ਟਰਨਲ ਵਾਲੀ ਇੱਕ ਉਸ ਤੋਂ ਪਿਛਲੇ, ਤੇ ਉਹ ਦੇਖੋ ਗੱਡੀਆਂ ਜਾਮ ਕਿੱਡਾ ਤਕੜਾ ਲੱਗਾ ਯਾਰ, ਸਾਰੀਆਂ ਗੱਡੀਆਂ ਗੱਡੀਆਂ ਖੜੀਆਂ। ਤੇ ਪਤਾ ਨਹੀਂ ਅੱਗੇ ਯਾਰ ਸਾਫ਼ ਹੋਇਆ ਕਿ ਨਹੀਂ ਹੋਇਆ, ਤੇ ਮੈਨੂੰ ਲੱਗਦਾ ਜਾਣਾ ਪੈਣਾ ਹੁਣ ਹੋਰ ਅੱਗੇ। ਤੇ ਗਾਲਾਂ ਗੂਲਾਂ ਖਾ ਲਾਂਗੇ ਥੋੜ੍ਹੀਆਂ ਬਾਅਦ ਇਹਨਾਂ ਦੇ ਵਾਪਸ ਆ ਜਾਂਗੇ ਪਿੱਛੇ। ਵੈਸੇ ਤਾਂ ਕੁਛ ਨਹੀਂ ਕਹਿੰਦੇ ਯਾਰ, ਇੱਕ ਗੱਲ ਕਰਨ ਦਾ ਹਿਸਾਬ ਜਿਹਾ ਹੁੰਦਾ ਨਾ ਕਿ ਵੀਰੇ ਕਿੱਦਾਂ ਕਰਨਾ ਕਿੱਦਾਂ ਕਰਨਾ ਨਾ, ਜਾ ਲੈਣ ਦਿਓ ਸਾਨੂੰ। ਤਾਂ ਜੇ ਹੋਇਆ ਤਾਂ ਫਿਰ ਦੇਖ ਲੈਂਦੇ ਜਾ ਕੇ ਕਿੱਦਾਂ ਵੀ ਆ। ਤੇ ਬਾਕੀ ਤੁਹਾਨੂੰ ਵਿਖਾ ਦਿੰਦੇ, ਵਿਊ ਚੈੱਕ ਕਰੋ ਤੁਸੀਂ ਯਾਰ। ਆਹ ਛੋਟਾ ਆ, ਛੋਟਾ ਬ੍ਰਿਜ ਆ ਇਹ, ਤੇ ਇਸ ਤੋਂ ਅੱਗੇ ਵੱਡਾ ਬ੍ਰਿਜ ਆਊਗਾ ਇੱਕ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖ ਲਓ ਜੀ, ਇੱਥੋਂ ਰੁਕਿਆ ਸੀ ਸਾਰਾ ਕੰਮ, ਪਹੁੰਚ ਹੀ ਗਏ ਹਾਂ ਅਸੀਂ ਐਂਡ ਤੱਕ ਹੌਲੀ ਕਰਦੇ ਕਰਦੇ। ਇੱਕ ਮਿੰਟ ਆਇਆ, ਇੱਕ ਮਿੰਟ ਬੱਸ ਕਰ ਹੁਣ ਅੱਗੋਂ। ਆਹ ਕੰਮ ਚੱਲ ਰਿਹਾ ਹੈ।
ਆ ਤੂੰ।
ਸਾਰਾ ਜਾਮ ਦਾ ਘਰ ਹੀ ਸੀਗਾ ਤੇ ਹੁਣ ਹੋ ਗਿਆ ਕਲੀਅਰ। ਬਸ ਹੁਣ 10 ਕੁ ਮਿੰਟ ਤੱਕ ਇਹਨਾਂ ਨੇ ਕਹਿਣਾ ਜਾਓ, 10 ਕੁ ਮਿੰਟ ਦਾ ਕੰਮ ਹੋਰ ਆ। ਹਾਂ ਚੈੱਕ ਕਰੋ ਯਾਰ ਤੁਸੀਂ,
ਇਹ ਹੱਸਣ ਲੱਗ ਗਿਆ।
ਮਤਲਬ ਕਿਸੇ ਨੇ ਭਾਰਤ ਦਾ ਝੰਡਾ ਲਾਇਆ, ਕਿਸੇ ਨੇ ਕਾਹਦਾ, ਕਿਸੇ ਨੇ ਮਾਤਾ ਦਾ, ਕਿਸੇ ਨੇ ਕਾਹਦਾ ਝੰਡਾ ਲਾਇਆ।
ਉਹ ਵੀਡੀਓ ਉਹ ਵੀਡੀਓ ਬਣਾ ਲੱਗਾ ਉਹਦੇ ਵੀ। ਉਹ ਪੁਲਿਸ ਵਾਲੇ ਵੀਡੀਓ ਬਣਾ ਰਿਹਾ।
ਖੁੱਲਣ ਲੱਗਾ ਹੁਣ। ਉਹ ਪੁਲਿਸ ਵਾਲਾ ਕਹਿੰਦਾ ਭਰਾਵਾ ਹਫੜਾ ਦਫੜੀ ਨਾ ਕਰਿਓ, ਕਹਿੰਦਾ ਆਰਾਮ ਨਾਲ ਜਾਇਓ। ਔਖਾ ਯਾਰ ਜਨਤਾ ਦਾ, ਬੜਾ ਕੰਮ ਔਖਾ ਇਹਨਾਂ ਦਾ। ਕਿੰਨਾ ਟਾਈਮ ਹੋ ਗਿਆ ਭਾਜੀ ਖੜੇ ਨੂੰ? ਘੰਟਾ ਹੋ ਗਿਆ। ਜਦੋਂ ਇਹਨਾਂ ਨੇ ਜਾਣਾ। ਓ ਜਤਿੰਦਰ, ਸਕੂਟਰੀ ਕੱਢ ਲਈ ਤੂੰ ਵੀ। ਕੀ ਕਰਾਂ? ਉਸਤਾਦਾਂ ਨੇ ਹੈਲਮਟ ਨਹੀਂ ਪਾਇਆ ਕਿਸੇ ਨੇ, ਵੇਲਾ ਐਂ ਤਾਂ ਕਰੀ ਜਾਂਦੇ, ਮਾਮਾ ਹੈਲਮਟ ਨਹੀਂ ਪਾਇਆ ਹੈ। कहाँ सुनते हैं ये?
ਚਲੋ, वो थोड़ा सा जल्दी तो इनकी।
ਇਹ ਆਪਣੇ ਪੰਜਾਬ ਵਾਲੇ ਥੋੜੇ ਪੁੱਠੇ ਚੱਲਦੇ ਨੇ।
काफी देर से फंसे हैं, तो चलो फिर भी थोड़ा सा पेशेंस।
ਕਿੰਨੇ ਦਾ ਬਈ ਯਾਰ? ਕਿੰਨੇ ਕੁ ਦਾ ਆਇਆ?
ਇਹ ਨਾਮ ਪੁੱਛ ਯਾਰ, ਕਿਸ਼ਤਾਂ ਦੇਣੀਆਂ ਹਲੇ ਦੀ।
ਅੱਛਾ ਜੀ, ਕਿੰਨੇ ਦੀਆਂ? ਕੋਈ ਨਾ, ਕਿੰਨੇ ਕੁ ਦਾ ਭਰਾ?
ਓਏ 40 ਦਾ ਯਾਰ।
ਚਲੋ ਚਲੋ, ਇੱਕ ਦੋ ਦੋ, ਇੱਕ ਦੋ ਦੋ, ਇੱਕ ਦੋ ਦੋ।
ਓਏ ਜਤਿੰਦਰ, ਓਏ ਓਏ ਜਤਿੰਦਰ, ਉਹ ਸਾਈਡ ਤੇ ਕਰ ਲੈ, ਬੋਲਣਗੇ।
आराम से निकलो, आराम से।
ਉਹ ਚੱਲ।
Slow slow slow.
Check ਕਰ ਲਓ ਯਾਰ ਭੀੜ ਭੜੱਕਾ।
ਚਲੋ ਚਲੋ ਚਲੋ, ਸ਼ਾਬਾਸ਼, ਸਲੋ ਚਲੋ ਸਲੋ, ਸਿੱਧਾ ਬੈਠੋ।
ਆ ਢੋਲ ਵੀ ਚੱਕੀ ਬੈਠੇ ਤੇਰੇ ਯਾਰ।
ਆਹ ਸੀਗਾ ਯਾਰ, ਚੈੱਕ ਕਰ ਲਓ, ਇੱਥੋਂ ਡਿੱਗਿਆ ਸੀ ਕਾਰੋਬਾਰ ਸਾਰਾ। ਪੁਲਿਸ ਵਾਲਿਆਂ ਨੂੰ ਪਹਿਲਾਂ ਪਤਾ ਹੀ, ਕਹਿੰਦਾ ਬੰਦੇ ਪੰਜਾਬ ਤੋਂ ਆ ਸਾਰੇ, ਤੇ ਜਦੋਂ ਉਹਨਾਂ ਨੂੰ ਕਹਿਣਾ ਨਾ ਜਾਓ, ਤੇ ਉਹਨਾਂ ਨੇ ਇੱਕਦਮ ਰੇਸਾਂ ਚੱਕ ਦੇਣੀਆਂ ਇਹਨਾਂ ਨੇ। ਤੇ ਉਹੀ ਗੱਲ ਹੋਈ ਹੈ, ਮਿੱਟੀ ਮਿੱਟੀ ਹੋ ਗਈ ਯਾਰ ਸਾਰੀ। ਸਾਡੇ ਮੁੰਡੇ ਦੇ ਨਖਰੇ ਨਾ ਕੁੜੀਆਂ ਤੋਂ ਜ਼ਿਆਦਾ ਇਹਦੇ। ਜਿਵੇਂ ਕੁੜੀਆਂ ਨਹੀਂ ਮਤਲਬ ਪਹਿਲਾਂ ਸ਼ਰਟ ਪਾਉਂਦੀਆਂ, ਫਿਰ ਬਟਨ ਲਾਉਂਦੀਆਂ, ਫਿਰ ਗਲਵਸ ਪਾਉਂਦੀਆਂ, ਫਿਰ ਹੈਲਮਟ ਪਾਉਂਦੀਆਂ, ਫਿਰ ਹੌਲੀ ਹੌਲੀ ਨਖਰੇ ਕਰਦੀਆਂ ਚਾਬੀ ਨਾਲ।